ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਕਮਲ ਵੀਰ ਦੇ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਹੀ ਪਸ਼ੂ ਤੁਹਾਨੂੰ ਵਿਖਾਉਣੇ ਆ। ਕੁਛ ਹੁਣੇ ਆਉਣ ਤੋਂ ਪਹਿਲਾਂ ਕੁਛ ਵੇਖ ਗਈਆਂ ਜੇ, ਭਾਜੀ ਹੁਣੀ ਬੈਠੇ ਆ, ਇੱਕ ਗਾਂ ਉਹਨਾਂ ਨੇ ਵੀ ਲੈ ਲਈ ਆ ਤੇ ਉਹ ਥੋੜੀ ਸਾਈਡ ਤੇ ਬੰਨਤੀ ਆ। ਤੇ ਹੁਣ ਸਿਰਫ ਆਹੀ ਤਿੰਨ ਤੁਹਾਨੂੰ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਦੋ ਸੂਈਆਂ ਵਾ ਤੇ ਇੱਕ ਗੱਭਣ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਕਿਰਪਾ ਬਾਬਾ ਦੀਪ ਸਿੰਘ ਜੀ।
ਕਾਇਮ ਜੇ ਸਿਹਤਾਂ ਹੁਣ?
ਹਾਂਜੀ ਹਾਂਜੀ, ਸਿਹਤਾਂ ਕਾਇਮ ਜੀ ਜੀ।
ਠੀਕ ਆ, ਤਾਈਓ ਇੰਨੇ ਦਿਨ ਪਾ ਦੇ ਯਾਰ ਕੀ। ਤੇ ਹੁਣ ਦੋ ਵੇਚਤੀਆਂ?
ਆ ਠੀਕ ਨਹੀਂ ਆ ਥੋੜਾ। ਹਾਂਜੀ ਹਾਂਜੀ, ਵੇਚਤੀਆਂ ਨੇ ਵੱਛੀਆਂ ਦੋ।
ਠੀਕ ਆ, ਉਹ ਹੁਣ ਸਾਈਡ ਤੇ ਬੰਨਤੀਆਂ ਨਾ।
ਹਾਂ ਹਾਂਜੀ ਹਾਂਜੀ ਹਾਂਜੀ।
ਇੱਕ ਚਿੱਟੇ ਰੰਗ ਦੀ ਸੀ, ਕਾਫੀ ਖੂਬਸੂਰਤ ਹੈ। ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਹਾਂਜੀ ਹਾਂਜੀ। ਨਾਮ ਕਮਲ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਪੰਦਰਾਂ ਨੱਬੇ ਸਤਾਹਠ ਚੁਰਾਸੀ ਮੇਰਾ ਨੰਬਰ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ।
ਆ ਜਾਓ ਭਾਜੀ, ਨੰਗਾ ਕੋਈ।
ਪਹਿਲਾ ਸੂਆ ਝੋਟੀ ਸੂਈ ਹੀ ਆ ਜੇ ਤਾਜੀ। ਕਿੰਨੇ ਚਿਰ ਹੋਇਆ ਵੀਰ ਜੀ ਨੂੰ ਸੂਈ ਦਾ?
ਵੀਰ ਜੀ, ਇਹ ਪਰਸੋਂ ਹੀ ਝੋਟੀ ਸੂਈ ਆ।
ਅੱਛਾ।
ਹਾਂਜੀ, ਚਾਰ ਦੰਦ ਆ ਕੱਟੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਦੁੱਧ ਵਾਲੀ ਜੇ?
ਤੇ ਦੁੱਧ ਵੇਖੋ ਵੀਰ ਜੀ, ਸੱਤ ਕਿਲੋ ਦੇ ਜੇ ਪਹਿਲਾਂ, ਅੱਠ ਕਿਲੋ ਦੇ ਜੇ। ਇਹ ਤੇ ਹੁਣ ਸੇਵਾ ਕੀਤੀ ਆਈ, ਹੁਣ ਤੇ ਸੂਪ ਵੀ ਆ।
ਠੀਕ ਹੈ। ਠੀਕ ਹੈ।
ਹਜੇ ਤੇ ਮਾੜੀ ਮੋਟੀ ਔਲ ਔਲ ਵੀ ਕਰਦੀ ਜੇ, ਤੇ ਦੁੱਧ ਦੁੱਧ ਵੀ ਬੱਚੇ ਨੂੰ ਹੀ ਚੰਘਾਉਣ ਜੋਗਾ ਜੇ ਹਜੇ।
ਠੀਕ ਹੈ। ਅੱਛਾ,
ਐਵੇਂ ਤੁਹਾਨੂੰ ਕਹਦਾ, ਪਰ ਕੋਈ ਨਹੀਂ, ਇਹ ਤਾਂ ਹੋ ਹੀ ਜਾਊਗਾ।
ਇਹ ਮਤਲਬ ਆਪ ਨਹੀਂ ਚੋ ਮਤਲਬ
ਚੂਹਣ ਨੂੰ ਚੋਲੋ ਪਿਆ, ਬੱਚੇ ਚੰਘਾ ਲਓ, ਮਤਲਬ ਉਹ ਹੀ ਹੈ ਬੱਚੇ ਚੰਘਾਉਣ ਲੱਗਾ ਦੋ ਕਿਲੋ ਹਜੇ, ਢਾਈ ਹਜੇ।
ਅੱਛਾ, ਅਜੇ ਉਹਨਾਂ ਕੇ ਮਤਲਬ ਮਤਲਬ ਅਜੇ ਦਿਨ ਦੀ ਬੱਚੇ ਨੂੰ ਰਜਾਉਣ ਜੋਗਾ ਹੀ ਹੈ ਕਿ।
ਹਾਂਜੀ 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 ਹਾਂਜੀ।
ਠੀਕ ਹੈ। ਤੇ ਉਸ ਤਰ੍ਹਾਂ ਸੀਲਸ ਲੱਗ ਗਿਆ?
ਹਾਂਜੀ ਹਾਂਜੀ, ਵਧੀਆ। ਉਦਾਂ ਮਾੜਾ ਜਿਹਾ ਉਹਦਾ ਡਰਾਵਾ ਪਾ ਕੇ ਰੱਖਣਾ ਪੈਂਦਾ, ਬਾਕੀ ਓਕੇ।
ਅੱਛਾ, ਤੇ ਮਿਲਦੀ ਬੱਚੇ ਤੇ ਵਧੀਆ?
ਹਾਂਜੀ, ਮਿਲਦੀ ਬੱਚੇ ਦੇ, ਪਸ਼ਮ ਦੀ ਬੱਚੇ ਦੇ ਹੀ ਆ।
ਠੀਕ ਹੈ, ਤੋਰੋ ਹੈ ਕਰੀ।
ਹਾਂਜੀ ਹਾਂਜੀ।
ਬਾਕੀ ਇਹ ਆ ਵੀ ਜੇ ਪਹਿਲਾਂ ਝੋਟੀ ਤਾਜੀ ਸੂਈ ਆ।
ਹਾਂਜੀ, ਮੈਂ ਤੇ ਗੱਭਣ ਹੀ ਐਵੇਂ ਕ- ਕਮਲ ਲੈਂਦੀ ਝੋਟੀ ਤੇ ਮੇਰੇ ਕੋਲ ਪਰਸੋਂ ਸੂਈ।
ਅੱਛਾ, ਤੁਹਾਡੇ ਕੋਲ ਹੀ ਸੂਈ ਆ।
ਹਾਂਜੀ ਹਾਂਜੀ।
ਤੇ ਪੂਰੀ ਜਵਾਨ ਝੋਟੀ ਆ ਜਿਹੜੀ ਆ।
ਝੋਟੀ ਬੜੀ ਤਗੜੀ ਸੀ, ਪਰ ਚਲੋ ਹੋ ਜਾਂਦੇ ਵਾਧੇ ਘੱਟ ਗਏ ਜੀ।
ਪਰਸੋਂ ਦੀ ਸੂਈ ਆ, ਇਹਦਾ ਬੱਚਾ ਤੁਹਾਨੂੰ ਦਿਖਾ ਦਿੰਦੇ ਆ ਨੇ। ਕਹਿੰਦੇ ਵੀ ਅਜੇ ਸਿਰਫ ਬੱਚਾ ਹੀ ਜਿਹੜਾ ਰਜਾਉਂਦੀ ਆ। ਤੇ ਬਾਕੀ ਉਹ ਤਰ੍ਹਾਂ ਪੂਰੀ ਖੂਬਸੂਰਤ ਝੋਟੀ ਆ, ਕੱਦ ਕਾਠ ਪੱਖੋਂ ਵੀ ਪੂਰੀਆਂ ਵੱਡੀਆਂ ਮੱਝਾਂ ਜਿਹਾ ਜਿਹੜੀ ਪੂਰੀ ਜਵਾਨ ਹੈ ਜਿਹੜੀ, ਖੜੇ ਕੋਈ ਸਾਂਭਣ ਵਾਲਾ ਤੇ ਦੁੱਧ ਇਹ ਚੰਗਾ ਭਰੀ ਜਾਊਗੀ।
ਇਹ ਮੈਂ ਤਾਂ ਵੀ
ਬਾਕੀ ਜਿਹੜਾ ਕੋਈ ਸੂਝਵਾਨ ਵੀਰ ਆ, ਦੁੱਧੋਂ ਤੋੜ ਲੂਗਾ ਆਪੇ ਹੀ। ਤੇ ਆ ਥਣ ਵੀ ਇਹਦੇ ਦੇਖ ਸਕਦੇ ਜੀ, ਅਜੇ ਉਨੀ ਇੱਕੀ ਭਲਾ ਵੀ ਹੈਗੀਆਂ ਹਵਾਨੇ ਤੇ। ਇੱਕ ਵਾਰੀ ਚਿਹਰਾ ਇਹਦਾ ਦੇਖ ਸਕਦੇ, ਬਿਲਕੁਲ ਛੋਟਾ ਸਿੰਗ ਆ ਜਿਹੜਾ ਇਹਦਾ।
ਹਾਂ, ਇਹ ਲੱਪਾ ਲੁੱਪਾ ਵੀ ਨੀ ਚੁੱਕਿਆ ਹੋਇਆ ਲੋ ਹਜੇ। ਹਾਂ, ਬੱਚਾ ਵੀ ਜੀ।
ਬੱਚਾ ਕਿਹੜਾ ਜੀ ਇਹਦਾ? ਆਹ ਬੱਚਾ ਜੀ ਇਹਦਾ, ਤਾਜ਼ਾ ਹੀ ਬੱਚਾ ਜੀ ਜਿਹੜਾ। ਤੇ ਆਹ ਜਿਹੜੀ ਇਹ ਤੋਂ ਬਾਅਦ ਇੱਕ ਝੋਟੀ ਤੁਹਾਨੂੰ ਦਿਖਾਉਣੀ, ਉਹਦਾ ਬੱਚਾ ਵੀ ਤਾਜ਼ਾ ਹੀ ਹੈ ਜਿਹੜਾ। ਦੋਵੇਂ ਬੱਚੇ ਬਿਲਕੁਲ ਤਾਜ਼ੇ ਹੀ ਆ ਜਿਹੜੇ ਅਜੇ ਦੇਖ ਸਕਦੇ ਜੀ।
ਤੇ ਮੁੱਲ ਫਿਰ ਵੀਰ ਜੀ ਆ ਝੋਟੀ ਦਾ?
ਮੁੱਲ ਝੋਟੀ ਦਾ ਵੀ ਜੀ ਫੋਨ ਤੇ ਕਰ ਲਾਂਗੇ ਜਿੱਦਾਂ ਕੋਈ ਕਹੂ। ਹੁਣ ਮੈਂ ਤਾਂ ਬਹੁਤ ਮਹਿੰਗੀ ਲਈ ਆ, ਪਰ ਜੇ ਕੋਈ ਸਾਂਭ ਸੁੰਭਣ ਵਾਲਾ ਵੀਰ ਚਲੋ ਲੈ ਜਾਊਗਾ, ਦੇ ਦਾਂਗੇ।
ਅੱਛਾ, ਹੁਣ ਹਿਸਾਬ ਨਾਲ ਹੀ ਦੇ ਦੇਣੀ ਹੈ। ਦੱਸ ਹੀ ਦਈਏ ਮੁੱਲ ਕਿੰਨਾ ਕੁ ਰੱਖਣਾ ਵਾ।
ਮੁੱਲ ਤੇ ਵੀਰ ਜੀ ਮੈਂ ਤਾਂ ਬੜੀ ਸੱਤਰ ਦੇ ਲਾਗੇ ਜਾ ਕੇ ਲਈ ਆ ਹੁਣ ਝੋਟੀ। ਚਲੋ ਦੁੱਧ ਦੁੱਧ ਜੇ ਕੋਈ ਕਰ ਲੂਗਾ ਜਾ ਕੇ ਪਚਵੰਜਾ ਹਜ਼ਾਰ ਦੀ ਆਣਾ ਦੇ ਦਾਂਗੇ।
ਅੱਛਾ, ਪਚਵੰਜਾ ਹਜ਼ਾਰ ਦੀ ਦੇ ਦੋਗੇ।
ਹਾਂ ਚਲੋ ਘੱਟ ਵਾਧੇ ਨਾਲ ਹੀ ਆ, ਪਰ ਚਲੋ ਜੇ ਨਾ ਵਿਕੀ ਫੇਰ ਤੇ ਵਾਹ ਪੇਸ਼ ਲਾਵਾਂਗੇ, ਪੂਰੀ ਲਾਵਾਂਗੇ ਜੋੜ ਚ, ਤੇ ਫੇਰ ਤੇ ਝੋਟੀ ਸੱਤਰੋਂ ਬਾਹਰ ਹੀ।
ਬਾਕੀ ਇਹ ਆ ਵੀ ਉਹੀ, ਪਰ ਉਹੀ ਜੇ ਦੁੱਧ ਤਿਆਰ ਹੁੰਦਾ ਤੇ ਫਿਰ ਝੋਟੀ ਜਿਹੜੀ ਆ ਦੇਖ ਸਕਦੇ ਤੁਸੀਂ ਚਿਰ ਤੇ ਝੋਟੀ ਜਿਹੜੀ ਚੰਗੇ ਕੱਦ ਕਾਠ ਚ ਉਤਰ।
ਹਾਂ ਫੇਰ ਤੇ ਪਝੱਤਰ ਹਜ਼ਾਰ ਦੀ ਝੋਟੀ ਵੇਚ ਦੇਣੀ। ਚਲੋ ਐਡੀ ਕਿਹੜੀ ਗੱਲ ਆ, ਹੋ ਹੀ ਜਾਂਦਾ ਦੁੱਧ ਤੇ ਸੱਤਾਂ ਅੱਠਾਂ ਦਸਾਂ ਦਿਨਾਂ ਬਾਅਦ ਹੀ ਪਹਿਲਾਂ ਥੱਲੇ ਤੁਰਦਾ ਵਾ।
ਹਾਂਜੀ, ਪਹਿਲਾਂ ਨਾ ਝੋਟੀਆਂ ਨੇ ਤੇ ਪੰਦਰਾਂ ਵੀਹਾਂ ਦਿਨਾਂ ਨੂੰ ਜਾ ਕੇ ਦੁੱਧ ਤੇ ਆਉਣਾ ਹੁੰਦਾ ਪੂਰਾ ਜਿਹੜਾ ਹਨਾ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਹੁਣ ਜਿਹੜੀ ਆਪਣੀ ਆ ਗਈ ਦੂਸਰੇ ਨੰਬਰ ਤੇ, ਇਹਦਾ ਕਿੰਨਵਾਂ ਸੂਆ ਜੀ?
ਇਹ ਪਹਿਲਾ ਛੇ ਦੰਦ ਜੇ ਵੀ।
ਅੱਛਾ, ਇਹ ਵੀ ਪਹਿਲਾ ਸੂਆ ਹੀ ਆ।
ਹਾਂਜੀ, ਇਹ ਵੀ ਤਾਜੀ ਸੂਈ ਜੇ ਜੀ, ਪਰਸੋਂ ਦੀ ਸੂਈ ਹੈ, ਡਰਦੀ ਆ ਥੋੜਾ
ਇਹ ਵੀ ਤਾਜੀ ਸੂਈ, ਥੋੜਾ ਡਰਦੀ ਆ ਕਈ ਵਾਰੀ।
ਬਸ ਛੇ ਸਾਲ ਬੜੀ ਆ ਇਹ, ਕੋਈ ਔਲ ਸ਼ੋਲ ਨਹੀਂ ਕਰਦੀ।
ਬਾਕੀ ਹੋਰ ਵੀ ਵੀਰ ਹੋਣੀ ਆਏ ਆ ਤੇ ਫਿਰ ਜ਼ਿਆਦਾ ਜਾਣੇ ਵੇਖ ਕੇ ਵੀ ਕਈ ਵਾਰੀ ਡਰ ਜਾਂਦੀਆਂ ਵਾ।
ਨਹੀਂ, ਇੱਕ ਫੋਨ ਤੋਂ ਡਰਦੀ ਆ।
ਠੀਕ ਆ,
ਹਾਂ ਘਰਾਂ ਘਰਾਂ ਚੋਂ ਇਹਨਾਂ ਨਿਕਲੀਆਂ ਹੁੰਦੀਆਂ ਕਈ।
ਚਲੋ ਬੰਨ ਹੀ ਦਿਓ, ਕੋਈ ਗੱਲ ਨਹੀਂ।
ਵੇਖਣ ਡਈ ਆ, ਪਤਾ ਨਹੀਂ ਕੀ ਚੀਜ਼ ਆ।
ਕਈ ਵਾਰੀ ਪਸ਼ੂ ਨੂੰ ਡਾਕਟਰ ਦਾ ਭੁਲੇਖਾ ਵੀ ਪੈ ਜਾਂਦਾ। ਉਸ ਤਰ੍ਹਾਂ ਇਹ ਆ ਵੀ ਝੋਟੀ ਸਾਂਭੀ ਸੁੰਭੀ ਚੰਗੀ ਆ, ਥੱਲਿਆਂ ਬੜੀ ਆ ਜਿਹੜੀ, ਪਹਿਲਾਂ ਦੇ ਹਿਸਾਬ ਨਾਲ ਚੰਗੀ ਤਿਆਰ ਹੋਈ ਆ।
ਕੱਖ ਨਹੀਂ ਹੁੰਦਾ ਤੈਨੂੰ, ਬਹੁਤੀ ਡਰਦੀ ਆ।
ਆਹ ਦੇਖ ਸਕਦੇ ਜੀ। ਚਲੋ ਬੰਦ ਫਿਰ। ਥਣ ਵੀ ਇਹਦਾ ਚੰਗਾ ਲੱਗਾ ਵਾ।
ਉਹ ਭਾਵੇਂ ਪਤਾ ਨਹੀਂ ਕੀ ਕਰ ਦੇਣਾ।
ਤੇ ਇਹ ਕਿੰਨਾ ਕੁ ਵੀਰ ਜੀ ਦੁੱਧ ਚਵਾਈ ਜਾਊਗੀ?
ਦੁੱਧ ਵੀ ਜੀ ਦਸ ਕਿਲੋ ਪਹਿਲਾਂ ਦੇ ਜੂਗੀ ਉਦਾਂ, ਇਹ ਸੱਤ ਕਿਲੋ ਬੋਲਾ ਹੋਣਾ ਵਾ, ਤੀਜੀ ਚੌਥੇ ਦਿਨ ਦੀ ਸੂਈ।
ਠੀਕ ਆ। ਅੱਛਾ, ਤੇ ਇਹ ਪੂਰੀ ਸੀਲਸ ਲੱਗੇ ਵੀ।
ਹਾਂਜੀ ਹਾਂਜੀ, ਸੀਸ ਲਾ ਕੇ ਇਹਨੂੰ ਕੋਈ ਨਹੀਂ, ਮਤਲਬ ਔਲ ਨਹੀਂ, ਕੋਈ ਕੁਛ ਨਹੀਂ।
ਤੇ ਇਹਦਾ ਮੁੱਲ?
ਇਹਦਾ ਮੁੱਲ ਵੀ ਜੀ ਹਾਂ ਨਾ ਪਝੱਤਰ ਹਜ਼ਾਰ।
ਇਹਦਾ ਪਝੱਤਰ ਹਜ਼ਾਰ ਹੈ।
ਹਾਂਜੀ ਹਾਂਜੀ, ਮਾਨਤਾਨ ਵਿੱਚ ਹੋ ਜਾਊਗਾ ਵਾਧਾ ਘਾਟਾ, ਪਰ ਝੋਟੀ ਇੱਥੇ ਆਣ ਕੇ ਕੋਈ ਵੇਖੇ ਮਗਰੋਂ ਹਿਲਦਾ ਨਹੀਂ, ਝੋਟੀ ਤੇ ਬਹੁਤ ਚੰਗੀ ਹੈ।
ਤੇ ਬਾਕੀ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਇੱਕ ਆਹ ਵੈੜ ਰਹਿ ਗਈ ਆਪਣੀ।
ਇਹ ਵੀਰ ਜੀ ਵੈੜ ਦੂਜੇ ਸੂਏ ਲਾ ਲਓ ਤੁਸੀਂ ਸੂਣੀ ਜੇ, ਤੇ ਦਿਨ ਇਹਦੇ ਹੈਗੇ ਜੇ ਪੰਦਰਾਂ ਤੋਂ ਵੀਹ ਲਾ ਲਓ।
ਠੀਕ ਆ। ਠੀਕ ਆ।
ਹਾਂਜੀ ਹਾਂਜੀ, ਸੂਣ ਚ ਜਿਹੜਾ ਉਹਨਾਂ ਘਰ ਵਾਲਿਆਂ ਦੱਸੇ ਉਹ ਦਿਨ ਤੁਹਾਨੂੰ ਮੈਂ ਦੱਸੇ, ਮੈਂ ਕਿਹਾ ਤੁਹਾਨੂੰ ਪਤਾ ਜਿਹੜੀ ਵੀ ਘਰ ਹੈ ਨਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀ ਜੀ ਉਹ ਕਹਿੰਦੇ ਪੰਦਰਾਂ ਸੋਲਾਂ ਕਿਲੋ ਚਵਾਉਂਦੀ ਰਹੀ ਆ, ਹੁਣ ਬਣਦੇ ਵੇਖੋ ਕਿੰਨੇ ਕੁ ਬਣਦੀ ਹੈ।
ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ ਹਾਂਜੀ, ਚਵਾ ਵੀ ਸਕਦੀ ਗਾਂ ਵੱਡੀ ਲਾ ਲਓ।
ਠੀਕ ਹੈ ਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਇਹਦਾ ਉਹਦਾ ਪੰਤਾਲੀ ਕਰੀਦਾ ਵਾ, ਵੱਛੀ ਹਾਂ ਨਾ ਜਿਹੜੀ ਆ ਬਤਾਲੀ ਹਜ਼ਾਰ ਚ ਮਾਨਤਾਨ ਕਰ।
ਹਾਂਜੀ, ਬਤਾਲੀ ਹਜ਼ਾਰ ਚ ਦੇ ਦੋਗੇ। ਤੇ ਦੁੱਧ ਕਿੰਨਾ ਚਵਾਈ ਜਾਊਗੀ?
ਹਾਂਜੀ ਹਾਂਜੀ ਦੁੱਧ ਸਤਾਰਾਂ ਅਠਾਰਾਂ ਕਿਲੋ ਚਵਾਈ ਜਾਊ ਵੱਛੀ, ਪੰਦਰਾਂ ਪਲੱਸ ਹੀ ਜਾਊਗੀ, ਪਰ ਚਲੋ ਸਾਂਭਣੀ ਵੀਹ ਦਿਨ ਕਿਸੇ ਨੂੰ ਪੈਣੀ ਆ, ਪਰ ਵੱਛੀ ਪੰਜਾਹ ਬਾਹਰ ਚੱਲ ਜੂਗੀ ਫਿਰ।
ਠੀਕ ਹੈ ਜੀ। ਤੇ ਬ- ਹਾਂਜੀ ਹਾਂਜੀ, ਠੀਕ ਆ। ਤੇ ਬਾਕੀ ਇਹ ਆ ਵੀ ਚਲੋ ਕੋਈ ਫੋਨ ਲਾਵੇ, ਛੋਟ ਛਾੜ ਥੋੜ੍ਹੀ ਬਹੁਤੀ ਹੋਰ ਕਰ ਦੋਗੇ।
ਹਾਂਜੀ ਹਾਂਜੀ ਹਾਂ ਹਾਂਜੀ ਕਰਦਾ ਕਰਦਾ ਮੈਂ।
ਤੇ ਬਾਕੀ ਇਹ ਆ ਵੀ ਚਲੋ ਜੋ ਵੀ ਆ ਸਾਰਾ ਕੁਝ ਦੱਸਤਾ ਵਾ, ਇੱਥੇ ਹੀ ਆਪਣੀ ਆ ਕੇ ਤਸੱਲੀ ਕਰਕੇ ਪਾਸ ਕਰਕੇ ਆਪਣੀ ਮਰਜ਼ੀ ਨਾਲ ਤੇ ਆਪਣੀ ਸਮਝ ਨਾਲ ਪਸ਼ੂ ਖਰੀਦੋ ਜੀ।
ਹੈਲੋ।
ਪੈਸੇ ਤੁਸੀਂ ਖਰਚਣੇ ਆ ਤੇ ਜ਼ਿੰਮੇਵਾਰੀ ਵੀ ਤੁਹਾਡੀ ਬਣਦੀ ਆ ਆਪਣੀ ਤਸੱਲੀ ਕਰਕੇ ਖੜਨ ਦੀ।